ਘਰ ਦਾ ਆਮ ਜਿਹਾ ਸਮਾਨ ਤੇ ਉਹੀ ਸਾਦੇ ਮਸਾਲੇ, ਫਿਰ ਵੀ ਇੰਨਾ ਮਜ਼ੇਦਾਰ ਮਟਰ ਪਨੀਰ ਕਿ ਕਿਸੇ ਵੀ ਹੋਟਲ ਰੈਸਟੋਰੈਂਟ ਤੋਂ ਘੱਟ ਨਹੀਂ। ਜਦੋਂ ਹੀ ਇਹ ਮਜ਼ੇਦਾਰ ਜਿਹਾ ਮਟਰ ਪਨੀਰ ਬਣਾ ਕੇ ਤੁਸੀਂ ਖਾ ਲਿਆ, ਤਾਂ ਜਦੋਂ ਵੀ ਕੋਈ ਮਹਿਮਾਨ ਆਊਗਾ ਜਾਂ ਘਰ ਵਿੱਚ ਕੋਈ ਸਪੈਸ਼ਲ ਲੰਚ ਡਿਨਰ ਹੋਊਗਾ, ਤਾਂ ਤੁਸੀਂ ਝਟਪਟ ਤਿਆਰ ਕਰ ਲਓਗੇ। ਬਣਾਉਣਾ ਇੰਨਾ ਜ਼ਿਆਦਾ ਆਸਾਨ ਹੈ ਕਿ ਮਿੰਟਾਂ ਦਾ ਕੰਮ ਹੈ। ਇਹਦੇ ਲਈ ਲਏ ਸਭ ਤੋਂ ਪਹਿਲਾਂ ਤਿੰਨ ਚਾਰ ਆਪਾਂ ਪਿਆਜ਼, ਜਿਨ੍ਹਾਂ ਨੂੰ ਬਰੀਕ ਤੇ ਲੰਬਾ ਆਪਾਂ ਕੱਟ ਲਿਆ। ਉਸ ਤੋਂ ਬਾਅਦ ਪਿਆਜ਼ ਨੂੰ ਆਪਾਂ ਕਲੀਆਂ ਵਿੱਚੋਂ ਵੱਖ ਕਰ ਲਾਂਗੇ। ਹੌਲੀ ਹੌਲੀ ਇਹਨੂੰ ਕਰ ਲਿਓ, ਕੁਝ ਆਪਣੇ ਆਪ ਹੀ ਕੜਾਈ ਵਿੱਚ ਹੋ ਜਾਊਗਾ। ਉਸ ਤੋਂ ਬਾਅਦ ਜੀ ਛੋਟੀ ਜਿਹੀ ਕੜਛੀ ਲਈ ਆਪਾਂ ਸਰ੍ਹੋਂ ਦੇ ਤੇਲ ਦੀ, ਤੇਲ ਨੂੰ ਚੰਗੀ ਤਰ੍ਹਾਂ ਫੁੱਲ ਗਰਮ ਕਰਾਂਗੇ ਤੇ ਵਿੱਚ ਆਪਾਂ ਪਿਆਜ਼ ਪਾ ਦਾਂਗੇ। ਗੈਸ ਦੀ ਫਲੇਮ ਮੀਡੀਅਮ ਟੂ ਫੁੱਲ ਰੱਖਿਓ, ਕਿਉਂਕਿ ਜਿਹੜਾ ਪਿਆਜ਼ ਦਾ ਕਲਰ ਹੈ ਆਪਾਂ ਥੋੜ੍ਹਾ ਜਿਹਾ ਡਾਰਕ ਰੱਖਾਂਗੇ। ਜਦੋਂ ਤੱਕ ਆਪਣੇ ਪਿਆਜ਼ ਪੱਕਣਗੇ, ਆਪਾਂ ਦੂਸਰਾ ਸਮਾਨ ਤਿਆਰ ਕਰਾਂਗੇ। ਤਿੰਨ ਚਾਰ ਲਵਾਂਗੇ ਹਰੀਆਂ ਮਿਰਚਾਂ, ਇੱਕ ਇੰਚ ਦਾ ਟੁਕੜਾ ਲਿਆ ਅਦਰਕ ਦਾ, ਤਿੰਨ ਚਾਰ ਕਲੀਆਂ ਲਸਣ ਦੀਆਂ, ਉਹਨਾਂ ਨੂੰ ਕੱਟ ਲਾਂਗੇ। ਫਿਰ ਇੱਕ ਚੌਪਰ ਵਿੱਚ ਪਾ ਕੇ ਕਰਾਂਗੇ ਚੌਪ, ਦਰਦਰਾ ਜਿਹਾ ਪੀਸ ਕੇ ਇੱਕ ਸਾਈਡ ਤੇ ਰੱਖ ਦਾਂਗੇ। ਜਦੋਂ ਹੀ ਬਾਹਰ ਦੀਆਂ ਸਬਜ਼ੀਆਂ ਖਾਣ ਜਾਂਦੇ ਹਾਂ ਤਾਂ ਲੱਗਦਾ ਇਸ ਤਰੀਕੇ ਨਾਲ ਘਰੇ ਨਹੀਂ ਬਣ ਸਕਦੀਆਂ। ਚੀਜ਼ਾਂ ਉਹੀ ਹੁੰਦੀਆਂ, ਥੋੜ੍ਹਾ ਥੋੜ੍ਹਾ ਚੇਂਜ ਹੁੰਦਾ ਤੇ ਸਬਜ਼ੀਆਂ ਉਸ ਤੋਂ ਵੀ ਕਿਤੇ ਜ਼ਿਆਦਾ ਵਧੀਆ ਬਣਦੀਆਂ। ਪਿਆਜ਼ ਆਪਣੇ ਤਿਆਰ ਹੋ ਗਏ, ਇਹਨਾਂ ਨੂੰ ਆਪਾਂ ਇੱਕ ਛੰਨੀ ਵਿੱਚ ਕੱਢ ਕੇ ਸਾਈਡ ਤੇ ਰੱਖ ਦਾਂਗੇ। ਚਾਹੇ ਤੁਸੀਂ ਕੋਈ ਸੁਰਾਖ ਵਾਲੀ ਲੈ ਲਿਓ ਜਾਂ ਫਿਰ ਪੂਰੀਆਂ ਵਾਲੀ ਲੈ ਲਿਓ। ਤੇਲ ਜਿਹਾ ਇਹਦਾ ਚੰਗੀ ਤਰ੍ਹਾਂ ਨਿਚੋੜ ਦਿਓ ਤੇ ਇਹਨੂੰ ਇੱਕ ਸਾਈਡ ਤੇ ਰੱਖ ਦਿਓ। ਉਸ ਤੋਂ ਬਾਅਦ ਤਿੰਨ ਚਾਰ ਲੈ ਲਿਓ ਟਮਾਟਰ ਤੇ ਉਹਨਾਂ ਨੂੰ ਮੋਟਾ ਮੋਟਾ ਜਿਹਾ ਤੁਸੀਂ ਕੱਟ ਲਿਓ। ਆਪਾਂ ਇੱਥੇ ਚਾਰ ਟਮਾਟਰ ਲਏ ਆ, ਬਾਕੀ ਤੁਹਾਡੀ ਇੱਛਾ ਹੈ, ਤੁਸੀਂ ਕੱਟ ਵੀ ਲੈ ਸਕਦੇ ਹੋ। ਉਸ ਤੋਂ ਬਾਅਦ ਇੱਕ ਪੈਨ ਵਿੱਚ ਅੱਧਾ ਗਲਾਸ ਪਾਵਾਂਗੇ ਪਾਣੀ ਦਾ, ਵਿੱਚ ਪਾ ਦਾਂਗੇ ਟਮਾਟਰ। ਟਮਾਟਰ ਤੁਸੀਂ ਇਸ ਤਰੀਕੇ ਨਾਲ ਪਾਉਣੇ ਆ, ਮਤਲਬ ਉਲਟੇ। ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਰੰਗ ਵਾਲੀ ਮਿਰਚ, ਇੱਕ ਚਮਚ ਪਾਵਾਂਗੇ ਤੇਲ ਦਾ। ਪੰਜ ਤੋਂ ਛੇ ਮਿੰਟ ਲਈ ਇਹਨੂੰ ਆਪਾਂ ਲਗਾਤਾਰ ਪਕਾਵਾਂਗੇ, ਜਦੋਂ ਤੱਕ ਇਹ ਬਿਲਕੁਲ ਸੌਫਟ ਨਹੀਂ ਹੋ ਜਾਂਦੇ। ਉਸ ਤੋਂ ਬਾਅਦ ਇਹਨੂੰ ਤੁਸੀਂ ਉਲਟਾ ਕਰਕੇ ਇਹਨਾਂ ਦੇ ਸਾਰੇ ਛਿਲਕੇ ਉਤਾਰ ਲੈਣੇ ਹੈਗੇ। ਬੜੇ ਸਿੰਪਲ ਤਰੀਕੇ ਨਾਲ ਆਪਣੇ ਆਪ ਹੀ ਛਿਲਕੇ ਜਿਹੜੇ ਉਤਰਦੇ ਜਾਣਗੇ, ਕਿਉਂਕਿ ਟਮਾਟਰ ਇੱਥੇ ਇੰਨੇ ਜ਼ਿਆਦਾ ਸੌਫਟ ਹੋ ਜਾਂਦੇ ਨੇ। ਇੱਕ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਮਜ਼ੇਦਾਰ ਜਿਹੀਆਂ ਰੈਸਪੀਆਂ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਤੇ ਜੇ ਮਟਰ ਪਨੀਰ ਦੀ ਇਹ ਮਜ਼ੇਦਾਰ ਜਿਹੀ ਰੈਸਪੀ ਵਧੀਆ ਲੱਗੀ ਜਾਂਦੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਉਸ ਤੋਂ ਬਾਅਦ ਜੀ ਇਹਨਾਂ ਨੂੰ ਆਪਾਂ ਠੰਡਾ ਕਰ ਲਾਂਗੇ ਤੇ ਇੱਕ ਜੱਗ ਵਿੱਚ ਪਾ ਕੇ ਗ੍ਰਾਈਂਡ ਕਰ ਲਾਂਗੇ, ਇਹਦੀ ਪਿਉਰੀ ਤਿਆਰ ਕਰ ਲਾਂਗੇ। ਤੇ ਪਰ ਇਹਨੂੰ ਜਦੋਂ ਹੀ ਤਿਆਰ ਕਰਨਾ ਸੀ ਤੇ ਮੈਂ ਭੁੱਲ ਗਈ ਸੀ, ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਪਿਆਜ਼ ਪਾਵਾਂਗੇ, ਉਹ ਤੁਸੀਂ ਨਾਲ ਦੀ ਨਾਲ ਹੀ ਪਾ ਲੈਣੇ ਆ, ਪਰ ਮੈਂ ਬਾਅਦ ਵਿੱਚ ਪਾਈ। ਅੱਧੇ ਆਪਾਂ ਪਿਆਜ਼ ਇਹਦੇ ਵਿੱਚ ਥੋੜ੍ਹੇ ਜਿਹੇ ਪਾ ਲਏ ਤੇ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਇਹਦੀ ਬਿਲਕੁਲ ਤੁਸੀਂ ਪਿਉਰੀ ਤਿਆਰ ਕਰ ਲੈਣੀ ਹੈ। ਉਸ ਤੋਂ ਬਾਅਦ ਜੀ ਆਪਣਾ ਇਹ ਸਾਰਾ ਸਮਾਨ ਤਿਆਰ ਹੋ ਗਿਆ ਤੇ ਮਟਰ ਵੀ ਆਪਾਂ ਫਰਿੱਜ ਵਿੱਚੋਂ ਕੱਢ ਲਏ।
ਮਟਰ ਵੀ ਆਪਣੇ ਕੋਲੇ ਤਾਜ਼ੇ ਆ, ਆਪਾਂ ਇੱਕ ਦਿਨ ਕੱਢ ਕੇ ਪਹਿਲਾਂ ਹੀ ਇਹ ਫਰਿੱਜ ਵਿੱਚ ਰੱਖੇ ਸੀ ਤੇ ਤੁਸੀਂ ਇਹਦੇ ਵਿੱਚ ਫਰੋਜ਼ਨ ਮਟਰ ਜਿਹੜੇ ਯੂਜ਼ ਨਾ ਕਰਿਓ, ਕਿਉਂਕਿ ਇਹ ਤਾਜ਼ੇ ਮਟਰਾਂ ਦਾ ਹੀ ਬਹੁਤ ਜ਼ਿਆਦਾ ਟੇਸਟੀ ਬਣਦਾ। ਫਿਰ ਉਸੇ ਕੜਾਈ ਵਿੱਚ ਆਪਾਂ ਭੁੰਨਾਂਗੇ ਥੋੜਾ ਜਿਹਾ ਜੀਰਾ। ਉਸ ਤੋਂ ਬਾਅਦ ਜੀ ਆਪਾਂ ਅਦਰਕ ਲਸਣ ਵਾਲਾ ਪੇਸਟ ਇਹਦੇ ਵਿੱਚ ਮਿਕਸ ਕਰ ਦਾਂਗੇ, ਹਲਕਾ ਜਿਹਾ ਪਕਾ ਲਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਟਮਾਟਰਾਂ ਦੀ ਤਿਆਰ ਕੀਤੀ ਹੋਈ ਪਿਓਰੀ ਤੇ ਇਹਨੂੰ ਆਪਾਂ ਵਿੱਚ ਮਿਕਸ ਕਰ ਦਿੱਤਾ। ਪਿਆਜ਼ ਥੋੜੇ ਜਿਹੇ ਇਹਦੇ ਵਿੱਚ ਮੋਟੇ ਰਹਿ ਗਏ ਕਿਉਂਕਿ ਮੈਂ ਬਾਅਦ ਵਿੱਚ ਪਾਈ ਸੀ, ਪਰ ਤੁਸੀਂ ਐਟ ਏ ਟਾਈਮ ਹੀ ਨਾਲ ਦੀ ਨਾਲ ਹੀ ਟਮਾਟਰਾਂ ਦੇ ਪਾ ਦਿਓ, ਬਿਲਕੁਲ ਵਿੱਚ ਮਿਕਸ ਹੋ ਜਾਣਗੇ। ਚਾਰ ਤੋਂ ਪੰਜ ਮਿੰਟ ਲਈ ਲਗਾਤਾਰ ਇਹਨੂੰ ਆਪਾਂ ਪਕਾਵਾਂਗੇ। ਗੈਸ ਦੀ ਫਲੇਮ ਚਾਹੇ ਤੁਸੀਂ ਫੁੱਲ ਹੀ ਰੱਖਿਓ। ਉਸ ਤੋਂ ਬਾਅਦ ਇਹਨੂੰ ਢੱਕ ਕੇ ਪਕਾਇਓ ਕਿਉਂਕਿ ਇਹਦੇ ਛਿੱਟੇ ਜੇ ਕਾਫੀ ਉੱਪਰ ਉੱਠਣਗੇ। ਇੰਨੀ ਇਹ ਪੱਕ ਕੇ ਹੋ ਜਾਊਗਾ ਤਿਆਰ। ਤੇ ਆਪਾਂ ਕੱਟ ਲਿਆ ਜੀ ਪਨੀਰ, ਇਹ ਤੁਸੀਂ ਆਪਣੇ ਹਿਸਾਬ ਨਾਲ ਕੱਟ ਲਿਓ। ਫਿਰ ਆਪਾਂ ਇੱਕ ਪੈਨ ਵਿੱਚ ਲਵਾਂਗੇ ਤਿੰਨ ਚਾਰ ਗਲਾਸ ਪਾਣੀ ਦੇ ਤੇ ਉਹਦੇ ਵਿੱਚ ਮਟਰਾਂ ਨੂੰ ਧੋ ਕੇ ਪਾ ਦਾਂਗੇ ਤੇ ਚੰਗੀ ਤਰ੍ਹਾਂ ਉਬਾਲ ਲਾਂਗੇ। ਜਦੋਂ ਹੀ ਮਟਰਾਂ ਨੂੰ ਉਬਲਣ ਤੇ ਤਿੰਨ ਚਾਰ ਮਿੰਟ ਹੋ ਜਾਣਗੇ, ਮਤਲਬ ਇਹ ਅੱਧੇ ਤੋਂ ਜ਼ਿਆਦਾ ਪੱਕ ਗਏ, ਤਾਂ ਤੁਸੀਂ ਨਾਲ ਹੀ ਨਾਲ ਹੀ ਇਹਦੇ ਵਿੱਚ ਪਨੀਰ ਪਾ ਦਿਓ ਕਿਉਂਕਿ ਇਹ ਵੀ ਨਾਲ ਹੀ ਇਹਦੇ ਸੌਫਟ ਹੋ ਜਾਊਗਾ। ਤਿੰਨ ਚਾਰ ਉਬਾਲਿਆਂ ਤੋਂ ਬਾਅਦ ਪਨੀਰ ਬਿਲਕੁਲ ਸੌਫਟ ਹੋ ਜਾਊਗਾ ਤੇ ਨਾਲ ਹੀ ਆਪਣੇ ਮਟਰ ਜਿਹੜੇ ਪੱਕ ਕੇ ਤਿਆਰ ਹੋ ਜਾਣਗੇ। ਪਰ ਜਦੋਂ ਹੀ ਇਹ ਪੱਕ ਕੇ ਤਿਆਰ ਹੋ ਗਏ, ਪੰਜ ਕੁ ਮਿੰਟ ਤੁਸੀਂ ਇਹਨੂੰ ਇਸੇ ਤਰ੍ਹਾਂ ਹੀ ਪਏ ਰਹਿਣ ਦਿਓ ਕਿਉਂਕਿ ਜੇ ਥੋੜੀ ਬਹੁਤੀ ਕਸਰ ਰਹੀ ਤਾਂ ਵੀ ਵਿੱਚ ਬਣ ਜਾਣਗੇ। ਉਸ ਤੋਂ ਬਾਅਦ ਜੀ ਆਪਣਾ ਮਸਾਲਾ ਵੀ ਹੋ ਗਿਆ ਤਿਆਰ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਹੁਣ ਨਮਕ, ਮਿਰਚ, ਮਸਾਲਾ, ਹਲਦੀ, ਧਨੀਆ ਪਾਊਡਰ, ਉਹੀ ਸਾਦੇ ਜਿਹੇ ਮਸਾਲੇ, ਬਿਲਕੁਲ ਵੀ ਕੁਝ ਐਕਸਟਰਾ ਨਹੀਂ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ, ਹੋਰ ਪਕਾ ਲਾਂਗੇ। ਜਿੰਨਾ ਇਸ ਮਸਾਲੇ ਨੂੰ ਤੁਸੀਂ ਪਕਾਓਗੇ ਓਨਾ ਟੇਸਟੀ ਤੁਹਾਡਾ ਇਹ ਮਟਰ ਪਨੀਰ ਬਣੂਗਾ। ਮਸਾਲਾ ਪੱਕ ਕੇ ਬਿਲਕੁਲ ਤਿਆਰ ਹੋ ਗਿਆ, ਇਹਨੇ ਆਪਣਾ ਤੇਲ ਹੈ ਜਿਹੜਾ ਉਹ ਛੱਡਤਾ। ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਮਟਰ ਪਨੀਰ ਨੂੰ ਮਿਕਸ ਕਰ ਦਾਂਗੇ ਕਿਉਂਕਿ ਇਹ ਪਹਿਲਾਂ ਹੀ ਬਹੁਤ ਜ਼ਿਆਦਾ ਸੌਫਟ ਹੋ ਚੁੱਕਿਆ ਹੈ ਤੇ ਇਹ ਬਣ ਕੇ ਇੱਥੇ ਤਿਆਰ ਹੈ। ਜੇ ਤੁਹਾਨੂੰ ਇੱਥੇ ਥੋੜਾ ਜਿਹਾ ਗਾੜਾ ਲੱਗੇ, ਹਲਕਾ ਜਿਹਾ ਵਿੱਚ ਇਹਦੇ ਤੁਸੀਂ ਪਾਣੀ ਮਿਕਸ ਕਰ ਦਿਓ। ਤਿੰਨ ਚਾਰ ਮਿੰਟ ਲਈ ਇਹਨੂੰ ਤੁਸੀਂ ਸਲੋ ਫਲੇਮ ਤੇ ਪਕਾਉਂਦੇ ਜਾਇਓ। ਬਹੁਤ ਹੀ ਵਧੀਆ ਇੱਥੇ ਪੱਕ ਕੇ ਮਟਰ ਪਨੀਰ ਤਿਆਰ ਹੋ ਗਿਆ। ਤੇ ਇਹਦੇ ਵਿੱਚ ਤੁਸੀਂ ਪਾ ਦਿਓ ਜੀ ਆਪਣੇ ਪਿਆਜ਼ ਜਿਹੜੇ ਤੁਸੀਂ ਪਹਿਲਾਂ ਪਕਾ ਕੇ ਰੱਖੇ ਸੀ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਓ। ਬੜਾ ਹੀ ਸੋਹਣਾ ਇਹਦਾ ਕਲਰ ਆਇਆ, ਬਿਨਾਂ ਕਿਸੇ ਕਲਰ ਤੋਂ ਉਹੀ ਘਰ ਵਾਲੇ ਸਾਦੇ ਜਿਹੇ ਮਸਾਲਿਆਂ ਨਾਲ ਬਹੁਤ ਹੀ ਟੇਸਟੀ ਜਿਹਾ ਜਿਹੜਾ ਮਟਰ ਪਨੀਰ ਬਣ ਕੇ ਤਿਆਰ ਹੋ ਗਿਆ। ਉੱਪਰ ਆਪਾਂ ਪਾਤਾ ਜੀ ਹਰਾ ਹਰਾ ਧਨੀਆ ਤੇ ਇਹਦੀ ਬਹੁਤ ਹੀ ਸੋਹਣੀ ਜੀ ਖੁਸ਼ਬੂ ਹੈ ਜਿਹੜੀ ਆਉਣ ਲੱਗੀ। ਜਦੋਂ ਵੀ ਬਣਾ ਕੇ ਤੁਸੀਂ ਆਪ ਖਾਓਗੇ ਜਾਂ ਕਿਸੇ ਨੂੰ ਖਵਾਓਗੇ ਤਾਂ ਤੁਹਾਡੇ ਤੋਂ ਪੱਕਾ ਇਹਦੀ ਰੈਸਿਪੀ ਜ਼ਰੂਰ ਪੁੱਛੂਗਾ। ਬਾਕੀ ਤੰਦੂਰੀ ਰੋਟੀ ਨਾਲ ਖਾਓ, ਘਰ ਦੀ ਨਾਲ ਖਾਓ, ਉਹ ਤੁਹਾਡੀ ਮਰਜ਼ੀ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਕੱਲ ਹੈਗਾ ਜੀ ਸੰਡੇ, ਮਜ਼ੇਦਾਰ ਜਿਹਾ ਮਟਰ ਪਨੀਰ ਬਣਾ ਕੇ ਜ਼ਰੂਰ ਖਾ।